Punjab ਵਿੱਚ ਇੱਕ ਵਾਰ ਫਿਰ ਪੰਚਾਇਤੀ ਚੋਣਾਂ ਦਾ ਬਿਗਲ ਵੱਜ ਗਿਆ ਹੈ। ਇੱਕ ਤਰੀਕ ਫਾਈਨਲ ਹੋਈ ਹੈ, ਸਰਕਾਰ ਨੇ ਅਧਿਕਾਰੀਆਂ ਤੋਂ ਵੇਰਵੇ ਮੰਗੇ ਨੇ ਤੇ ਨਾਲ ਹੀ ਅਗਲੇ ਸਮੇਂ ਜਲਦੀ ਹੀ ਪ੍ਰਬੰਧਕ ਲੱਗ ਜਾਣਗੇ ਪੰਚਾਇਤਾਂ ਦੀ ਸਾਂਭ ਸੰਭਾਲ ਵਾਸਤੇ। ਇਸ ਸਾਰੀ ਗੱਲਬਾਤ ਵਾਸਤੇ ਸਾਡੇ ਨਾਲ ਜੁੜੇ ਨੇ ਉੱਘੇ ਲੇਖਕ ਤੇ ਸਿਆਸੀ ਮਾਹਰ ਡਾਕਟਰ ਭਗਵੰਤ ਸਿੰਘ ਜੀ। ਸੋ ਸਭ ਤੋਂ ਪਹਿਲਾਂ ਡਾਕਟਰ ਸਾਹਿਬ ਤੁਹਾਡਾ welcome, ਸਵਾਗਤ।
ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
ਸੋ
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ।
ਡਾਕਟਰ ਸਾਹਿਬ, ਆਪਾਂ ਜਿਵੇਂ ਜ਼ਿਕਰ ਕਰ ਰਹੇ ਹਾਂ, Punjab ਸਰਕਾਰ ਨੇ ਅੱਜ ਫੇਰ ਪੰਚਾਇਤੀ ਚੋਣਾਂ ਸੰਬੰਧੀ ਇੱਕ ਹਿਲਜੁਲ ਕੀਤੀ ਹੈ ਤੇ ਇੱਕ ਆਰਡਰ ਨਵਾਂ ਹੋਇਆ, ਇੱਕ ਪੱਤਰ ਜਾਰੀ ਹੋਇਆ। ਅਧਿਕਾਰੀਆਂ ਤੋਂ ਕਿਹੜੇ ਵੇਰਵੇ ਮੰਗੇ ਨੇ, ਜਿਸ ਤੋਂ ਇੱਕ ਵੱਡਾ ਸੰਕੇਤ ਹੈ ਕਿ ਸਰਕਾਰ ਜਲਦੀ ਹੀ ਹੁਣ ਚੋਣਾਂ ਕਰਵਾਉਣ ਦੇ ਰੌਂ ਦੇ ਵਿੱਚ ਹੈ। ਅਗਲੇ ਸਮੇਂ ਲੋਕ ਸਭਾ ਚੋਣਾਂ ਤੋਂ ਪਹਿਲਾਂ ਸਰਕਾਰ ਦਾ ਇੱਕ ਇਰਾਦਾ ਹੈ ਕਿ ਚੋਣਾਂ ਕਰਵਾ ਦਿੱਤੀਆਂ ਜਾਣ, ਅਜਿਹਾ ਜਾਪ ਰਿਹਾ ਹੈ। ਉਂਝ ਫਿਲਹਾਲ ਸਰਕਾਰ ਵੱਲੋਂ ਫਿਲਹਾਲ ਪ੍ਰਬੰਧਕ ਲਗਾਉਣ ਦੀ ਇੱਕ ਕਵਾਇਦ ਆਰੰਭੀ ਹੈ। ਕਹਿਣ ਦਾ ਭਾਵ ਕਿਉਂਕਿ ਸਰਕਾਰ ਚਾਹੁੰਦੀ ਹੈ ਕਿ ਜਿਹੜੀ ਪੰਚਾਇਤੀ ਚੋਣਾਂ ਦੀ ਜਿਹੜੀ ਮਿਆਦ ਹੈ ਹੁਣ ਇੰਨੀ ਦਿਨੀ ਨੇੜੇ ਢੁੱਕ ਰਹੀ ਹੈ ਤੇ ਉਸ ਤੋਂ ਪਹਿਲਾਂ ਪ੍ਰਬੰਧਕਾਂ ਸੰਬੰਧੀ ਜਿਹੜੀ ਸਾਰੀ ਪ੍ਰਕਿਰਿਆ ਉਹ ਮੁਕੰਮਲ ਕਰ ਲਈ ਜਾਏ। ਡਾਕਟਰ ਸਾਹਿਬ, ਇਸ ਸੰਬੰਧੀ ਸਰਕਾਰ ਵੱਲੋਂ ਜਿਹੜੀ ਨਵੀਂ ਇੱਕ ਹਿਲਜੁਲ ਸਾਹਮਣੇ ਆਈ ਹੈ, ਪੱਤਰ ਸਾਹਮਣੇ ਆਇਆ ਹੈ, ਡਾਕਟਰ ਸਾਹਿਬ ਉਹ ਕੀ ਹੈ ਤੇ ਦੱਸਿਓ ਕਿ ਪੰਚਾਇਤ ਚੋਣਾਂ ਸੰਬੰਧੀ ਸਰਕਾਰ ਕਿਹੜੇ ਇਰਾਦੇ ਦੇ ਵਿੱਚ ਹੈ ਹੁਣ, ਕਿਉਂਕਿ ਇਸ ਤੋਂ ਪਹਿਲਾਂ ਵੀ ਸਰਕਾਰ ਵੱਲੋਂ ਇੱਕ ਅਜਿਹੀ ਤਰ੍ਹਾਂ ਦੀ ਕਵਾਇਦ ਆਰੰਭੀ ਗਈ ਸੀ ਜਿਹੜੀ ਅੱਧ ਵਿਚਾਲੇ ਖੜ ਗਈ ਸੀ। ਉਹ ਕਿਵੇਂ ਖੜੀ ਸੀ ਤੇ ਹੁਣ ਸਰਕਾਰ ਕਿਵੇਂ ਅੱਗੇ ਕਦਮ ਵਧਾ ਰਹੀ ਹੈ? ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, Punjab ਸਰਕਾਰ ਨੇ ਇੱਕ ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ ਸਮੂਹ ਪੰਚਾਇਤ ਅਫਸਰਾਂ ਨੂੰ, ਪੰਚਾਇਤੀ ਰਾਜ ਨਾਲ ਸੰਬੰਧਿਤ ਉਹਨਾਂ ਨੂੰ ਇੱਕ ਪੱਤਰ ਭੇਜ ਕੇ ਉਹਨਾਂ ਤੋਂ ਮੰਗ ਕੀਤੀ ਹੈ ਕਿ Punjab ਦੇ ਵਿੱਚ ਨਿਕਟ ਭਵਿੱਖ ਦੇ ਵਿੱਚ ਪੰਚਾਇਤੀ ਚੋਣਾਂ ਕਰਾਈਆਂ ਜਾਣੀਆਂ ਨੇ ਤੇ ਇਸ ਸੰਬੰਧੀ ਜਿਹੜਿਆਂ ਦੀਆਂ ਪੰਚਾਇਤਾਂ ਦੀ ਮਿਆਦ ਪੁੱਗ ਚੁੱਕੀ ਹੈ ਉਹਨਾਂ ਨੂੰ ਭੰਗ ਕਰਕੇ ਉੱਥੇ ਪ੍ਰਬੰਧਕ ਲਾਏ ਜਾਣੇ ਨੇ। ਇਸ ਸੰਬੰਧੀ ਪੱਤਰ ਜਾਰੀ ਕੀਤਾ ਤੇ ਉਹਦੇ ਵਿੱਚ ਪੂਰੇ ਵੇਰਵੇ ਮੰਗੇ ਗਏ ਨੇ ਤੇ ਇਸ ਵਾਰ ਸਰਕਾਰ ਪੂਰੀ ਮੁਸਤੈਦੀ ਦੇ ਨਾਲ, ਪੂਰੇ ਠੋਸ ਕਦਮਾਂ ਦੇ ਨਾਲ ਕਾਰਜ ਕਰਨ ਦੇ ਲਈ ਯਤਨਸ਼ੀਲ ਹੈ, ਕਿਉਂਕਿ ਜਿਸ ਤਰ੍ਹਾਂ ਕਿ ਪਹਿਲਾਂ ਜਦੋਂ ਪੰਚਾਇਤ ਨੇ ਪਿਛਲੇ ਸਾਲ ਸਾਰੀਆਂ ਭੰਗ ਕਰ ਦਿੱਤੀਆਂ ਸਨ ਤੇ ਪ੍ਰਬੰਧਕ ਲਗਾ ਦਿੱਤੇ ਸਨ, ਪਰੰਤੂ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ ਤੇ ਜਿੱਥੇ ਹਾਈ ਕੋਰਟ ਦੇ ਵਿੱਚ Punjab ਸਰਕਾਰ ਦੀ ਬਹੁਤ ਕਿਰਕਿਰੀ ਹੋਈ ਤੇ ਜਿਸ ਸੰਦਰਭ ਦੇ ਵਿੱਚ Punjab ਸਰਕਾਰ ਨੂੰ ਆਪਣਾ ਏਜੀ ਨੂੰ ਵੀ ਬਦਲਣਾ ਪਿਆ ਤੇ ਹੋਰ ਵੀ ਕਾਫੀ ਯਾਨੀ ਇਸ ਦੇ ਵਿੱਚ ਸਰਕਾਰ ਦੀ ਨਮੋਸ਼ੀ ਹੋਈ ਸੀ। ਇਸ ਵਾਰ ਸਰਕਾਰ ਕੋਈ ਵਿਕਲਪ ਨਹੀਂ ਛੱਡਣਾ ਚਾਹੁੰਦੀ। ਉਹਨਾਂ ਨੇ ਪੱਤਰ ਜਿਹੜਾ ਜਾਰੀ ਕੀਤਾ ਉਹਦੇ ਵਿੱਚ ਇਹ ਲਿਖਿਆ ਕਿ ਜਿਹੜੀਆਂ ਪੰਚਾਇਤਾਂ ਦੀ ਪਹਿਲੀ ਮੀਟਿੰਗ ਤੋਂ ਪੰਜ ਸਾਲ ਪੂਰੇ ਹੋ ਚੁੱਕੇ ਨੇ, ਜਿਸ ਤਰ੍ਹਾਂ ਉਹ ਡੇਟਾਂ ਮੰਗੀਆਂ ਨੇ ਤੇ ਨਾਲ ਹੀ ਉਹਨਾਂ ਨੇ ਉਸ ਪੰਚਾਇਤ ਦੇ ਵਿੱਚ ਪ੍ਰਬੰਧਕ ਲਾਉਣ ਲਈ ਉਸ ਅਧਿਕਾਰੀ ਦਾ ਨਾਮ ਮੰਗਿਆ ਤੇ ਪੰਚਾਇਤਾਂ ਦੇ ਬਾਰੇ ਹਲਕੇ ਦੇ ਹਲਕਾ ਔਰ ਬਲਾਕ ਸਾਰਾ ਉਹਨਾਂ ਨੇ ਪੰਚਾਇਤ ਦਾ ਵੇਰਵਾ ਮੰਗਿਆ ਗਾ ਤੇ ਉਹ ਵੀ ਇੱਕ ਦਿਨ ਦੇ ਵਿੱਚ ਹੀ ਸੋਲਾਂ ਜਨਵਰੀ ਤੱਕ ਉਹਨਾਂ ਨੇ ਤੈਅ ਕੀਤੀ ਹੈ, ਨਿਸ਼ਚਿਤ ਕੀਤੀ ਹੈ ਮਿਤੀ। ਉਹਦੇ ਲਈ ਉਹਨਾਂ ਨੇ ਸੌਫਟ ਕਾਪੀ ਔਰ ਆਪਣੀ ਪੈਨ ਡਰਾਈਵ ਦੇ ਵਿੱਚ ਉਹਨਾਂ ਤੋਂ ਮੰਗਿਆ ਗਿਆ ਹੈਗਾ ਤਾਂ ਜੋ ਅਗਲੀ ਕਾਰਵਾਈ ਕੀਤੀ ਜਾ ਸਕੇ ਤੇ ਚੋਣਾਂ ਕਰਵਾਉਣ ਦਾ ਰਾਹ ਪੱਧਰਾ ਕੀਤਾ ਜਾ ਸਕੇ। ਇਹ ਪੰਚਾਇਤ ਦਾ ਪੰਚਾਇਤੀ ਰਾਜ ਬਾਰੇ ਸਰਕਾਰ ਦਾ ਜਿਹੜਾ ਹੈਗਾ ਜਿਹੜਾ ਐਕਟ ਹੈ, ਉਹਦੀ ਧਾਰਾ ਉਨੱਤੀ ਏ ਅਧੀਨ ਉਹ ਪੰਚਾਇਤਾਂ ਨੂੰ ਭੰਗ ਕਰਨ ਦੀ ਪ੍ਰਕਿਰਿਆ ਆਰੰਭਣਾ ਚਾਹ ਰਹੇ ਨੇ, ਕਿਉਂਕਿ ਜਿਸ ਤਰ੍ਹਾਂ ਕਿ ਪੰਚਾਇਤਾਂ ਨੇ ਵੱਖੋ ਵੱਖਰੀਆਂ ਪੰਚਾਇਤਾਂ ਦੀ ਵੱਖੋ ਵੱਖਰੀ ਜਗ੍ਹਾ ਤੇ ਵੀ ਮੀਟਿੰਗ ਹੋਈ ਹੈ, ਉਸ ਤੋਂ ਬਾਅਦ ਪੰਜ ਸਾਲ ਦਾ ਜਿਹੜਾ ਟਾਈਮ ਹੈ।
ਕਹਿੰਦਾ ਭਾਵ ਕਿ ਜਿਹੜੇ ਪੰਚਾਇਤਾਂ ਜਦੋਂ ਪੰਚਾਇਤੀ ਕਾਰਜ ਜਿਹੜੀਆਂ ਜਿਹੜੀਆਂ ਪੰਚਾਇਤਾਂ ਨੇ ਪਿਛਲੇ ਪੰਜ ਸਾਲ ਪਹਿਲਾਂ ਸ਼ੁਰੂ ਕੀਤੇ ਸਨ, ਜਿੱਥੇ ਜਿੱਥੇ ਸਹੁੰ ਚੁੱਕ ਸਮਾਗਮ ਹੋਏ ਸਨ, ਕਹਿਣ ਦਾ ਭਾਵ ਕਿ ਪਹਿਲੀ ਮੀਟਿੰਗ ਸਹੁੰ ਚੁੱਕ ਸਮਾਗਮ ਨੂੰ ਮੰਨਿਆ ਜਾਂਦਾ ਡਾਕਟਰ ਸਾਹਿਬ, ਕਿਵੇਂ ਹੈ ਇਹ?
ਤਕਰੀਬਨ ਤਕਰੀਬਨ ਭਿੰਡਰ ਸਾਹਿਬ ਇਹੀ ਹੈ, ਜਦੋਂ ਪੰਚਾਇਤ ਨੂੰ ਸਹੁੰ ਚੁਕਾ ਦਿੱਤੀ, ਕੰਸਟੀਚਿਊਟ ਹੋ ਗਈ ਤਾਂ ਉਹਨਾਂ ਦੀ ਮੀਟਿੰਗ ਦੇ ਵਿੱਚ ਕਾਰਜ ਉਹਨਾਂ ਨੇ ਸੰਭਾਲ ਲਿਆ।
ਹੂੰ ਇਹ ਡਾਕਟਰ ਸਾਹਿਬ ਫਿਰ ਅਲੱਗ-ਅਲੱਗ ਥਾਵਾਂ ਤੇ ਡਿਵੀਜ਼ਨ ਵਾਈਜ਼ ਇਹ ਸਹੁੰਆਂ ਚੁਕਾਈਆਂ ਗਈਆਂ ਸੀ, ਕਿਉਂਕਿ ਸਰਕਾਰ ਜਿਵੇਂ ਰਿਪੋਰਟ ਮੰਗ ਰਹੀ ਹੈ, ਵੇਰਵੇ ਮੰਗ ਰਹੀ ਹੈ, ਤਰੀਕਾ ਮੰਗ ਰਹੀ ਹੈ ਜੀ।
ਭਿੰਡਰ ਸਾਹਿਬ ਇਹੋ ਹੀ ਆ, ਵੈਸੇ ਤਾਂ ਜਨਵਰੀ ਦੇ ਵਿੱਚ ਮੇਰੇ ਖਿਆਲ ਸਾਰੀਆਂ ਪੰਚਾਇਤਾਂ ਦੀ ਮਿਆਦ ਪੂਰੀ ਹੋਈ ਰਹੀ ਹੈ, ਉਹ ਉਸੇ ਕਰਕੇ ਸਰਕਾਰ ਫੂਕ ਫੂਕ ਕੇ ਕਦਮ ਚੁੱਕ ਰਹੀ ਹੈ।
ਹੂੰ ਕਹਿੰਦਾ ਭਾਵ ਕਿ ਉਸ ਹਿਸਾਬ ਨਾਲ ਕੁਝ ਦੀ ਪੂਰੀ ਮਿਆਦ ਪੁੱਗ ਚੁੱਕੀ ਹੈ, ਕੁਝ ਪੰਚਾਇਤਾਂ ਦੀ ਮਿਆਦ ਪੁੱਗਣ ਕਿਨਾਰੇ ਹੈ,
ਉਹਨੇ ਜਿਹੜਾ ਪੱਤਰ ਜਾਰੀ ਕੀਤਾ ਹੈ। ਹਾਂ ਹਾਂਜੀ, ਇਸ ਦੇ ਲਈ ਹੀ
ਤੇ ਜਿੱਥੇ ਜਿੱਥੇ ਹੁਣ ਜਿਹੜੀ ਜਿਹੜੀ ਪੰਚਾਇਤ ਦੀ ਮਿਆਦ ਪੁੱਗੀ ਜਾਏਗੀ ਤਾਂ ਉੱਥੇ ਮਤਲਬ ਤੁਰੰਤ ਪ੍ਰਭਾਵ ਨਾਲ ਜਿਹੜਾ ਕਾਰਜ ਭਾਰ ਉਹ ਪ੍ਰਬੰਧਕ ਦੇ ਹਵਾਲੇ ਕਰ ਦਿੱਤਾ ਜਾਏਗਾ। ਜਿਵੇਂ ਕਿ ਸਰਕਾਰ ਨੇ ਬੜੀ ਤੇਜ਼ੀ ਨਾਲ ਅੱਜ ਇਹ ਪੱਤਰ ਲਿਖਿਆ, ਕੱਲ੍ਹ ਰਿਪੋਰਟ ਮੰਗੀ ਹੈ। ਕਹਿਣ ਦਾ ਭਾਵ ਕਿ ਸਰਕਾਰ ਬੜੀ ਇਸ ਮਾਮਲੇ ਦੇ ਵਿੱਚ ਤੇਜ਼ੀ ਦਾ ਕੀ ਮਤਲਬ ਹੈ, ਇੰਨੀ ਤੇਜ਼? ਜੀ ਡਾਕਟਰ ਸਾਹਿਬ।
ਇਸ ਦਾ ਮਤਲਬ ਹੈ ਵੀ ਇਸ ਹਫਤੇ ਦੇ ਵਿੱਚ ਵਿੱਚ ਉਹ ਆਪਣੀ ਸਾਰੀ ਕਾਰਵਾਈ ਮੁਕੰਮਲ ਕਰਕੇ ਅਗਲੀ ਕਾਰਵਾਈ ਸ਼ੁਰੂ ਕਰੇ।
ਹੂੰ
ਪੰਚਾਇਤੀ ਚੋਣਾਂ ਕਰਾਈਆਂ ਜਾਣੀਆਂ ਨੇ ਇਸ ਦੇ ਲਈ, ਕਿਉਂਕਿ ਸਮਾਂ ਵੀ ਥੋੜ੍ਹਾ ਤੇ ਇਹ ਜਿਹੜਾ ਸਰਕਾਰ ਨੇ ਕਾਰਜ ਕਰਨੇ ਨੇ ਕਾਫੀ ਇਹ ਕਾਰਜ ਹੁੰਦੇ ਨੇ, ਵਾਰਡਬੰਦੀ ਆ ਤੇ ਬਾਕੀ ਪੰਚਾਇਤੀ ਰਾਜ ਦੇ ਵਿੱਚ ਜਿਸ ਤਰ੍ਹਾਂ ਕਿ ਪਹਿਲਾਂ ਕਿਹਾ ਜਾ ਰਿਹਾ ਹੈਗਾ ਬਈ ਪੰਚਾਇਤਾਂ ਇਸ ਵਾਰ ਡਾਇਰੈਕਟ ਚੋਣ ਕਰਾਉਣੀ ਹੈ ਜਾਂ ਇਨਡਾਇਰੈਕਟ ਚੋਣ ਕਰਾਉਣੀ ਹੈ, ਇਹ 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 ਵੀ ਵਿਚਾਰ ਅਧੀਨ।
ਹਾਂ ਬਿਲਕੁਲ ਡਾਕਟਰ ਸਾਹਿਬ, ਉਹ ਵੀ ਮਾਮਲਾ ਅਜੇ ਕਲੀਅਰ ਨਹੀਂ ਹੋਇਆ, ਸਰਕਾਰ ਵੱਲੋਂ ਸ਼ਾਇਦ ਸਾਫ਼ ਨਹੀਂ ਕੀਤਾ ਗਿਆ। ਹਾਲਾਂਕਿ ਮੀਡੀਆ ਐਂਗਲ ਤੇ ਇਹ ਗੱਲ ਪਿਛਲੇ ਸਮੇਂ ਵੱਡੀ ਚਰਚਾ ਦੇ ਵਿੱਚ ਰਹੀ ਹੈ ਤੇ ਆਮ ਲੋਕਾਂ ਦੀ ਇਸ ਮਾਮਲੇ ਦੇ ਵਿੱਚ ਜਾਣਨ ਦੀ ਬੜੀ ਉਤਸੁਕਤਾ ਵੀ ਹੈ, ਖਿੱਚ ਵੀ ਹੈ ਕਿ ਜਿਹੜੀ ਪੰਚਾਇਤ ਉਹਦੀ ਕਿਹੜੇ ਰੂਪ ਦੇ ਵਿੱਚ ਉਹ ਸਰਪੰਚ ਦੀ ਚੋਣ ਹੋਏਗੀ, ਸਿੱਧੀ ਹੋਏਗੀ ਜਾਂ ਪੰਚਾਂ ਦੇ ਥਰੂ, ਕਿਉਂਕਿ ਸਰਕਾਰ ਨਵੀਂ, ਇਹ ਸਰਕਾਰ ਆਪਣੇ ਪੱਧਰ ਉੱਤੇ ਆਪਣੇ ਪ੍ਰੋਗਰਾਮ ਨੂੰ ਅੱਗੇ ਵਧਾ ਰਹੀ ਹੈ। ਪਿਛਲੀਆਂ ਸਰਕਾਰਾਂ ਦੇ ਵਿੱਚ ਇੱਕ ਵਾਰ ਅਕਾਲੀ ਸਰਕਾਰ ਨੇ ਡਾਕਟਰ ਸਾਹਿਬ ਇਹ ਪੰਚਾਂ ਤੋਂ ਸਰਪੰਚ ਚੁਣੀ ਸੀ, ਉਸ ਤੋਂ ਬਾਅਦ Congress ਆ ਗਈ ਤਾਂ ਉਹਨਾਂ ਨੇ ਫਿਰ ਜਿਹੜੀ ਸਰਪੰਚੀ ਦੀ ਚੋਣ ਸਿੱਧੀ ਕਰ ਦਿੱਤੀ ਸੀ। ਕਹਿਣ ਦਾ ਭਾਵ ਕਿ ਸਿੱਧੀ ਜਾਂ ਅਸਿੱਧੀ। ਹੁਣ ਡਾਕਟਰ ਸਾਹਿਬ ਸਰਕਾਰ ਵੱਲੋਂ ਹਾਲੇ ਤਾਈਂ ਸਾਫ਼ ਸ਼ਾਇਦ ਨਹੀਂ ਕੀਤਾ ਗਿਆ, ਸ਼ਾਇਦ ਉਹੀ ਪ੍ਰਕਿਰਿਆ ਸਿੱਧੀ ਸਰਪੰਚੀ ਵਾਲੀ ਹੀ ਸੰਭਾਵਨਾ ਵਧੇਰੇ ਲੱਗ ਰਹੀ ਹੈ। ਜੀ ਡਾਕਟਰ ਸਾਹਿਬ।
ਹਾਂ, ਇਸ ਤੋਂ ਤਾਂ ਜਿਸ ਤਰ੍ਹਾਂ ਹਾਲੇ ਤੱਕ ਪੂਰੀ ਤਰ੍ਹਾਂ ਸਪਸ਼ਟ ਨਹੀਂ ਹੋਇਆ ਤੇ ਜਿਸ ਤਰ੍ਹਾਂ ਸਮਾਂ ਥੋੜਾ ਹੈ, ਇਹਦੇ ਤੋਂ ਤਾਂ ਇਹੋ ਹੀ ਲੱਗਦੀ ਹੈ ਵੀ ਜੋ ਚੱਲ ਰਿਹਾ ਸਥਾਪਿਤ ਪ੍ਰਬੰਧ ਹੈ ਇਸ ਦੇ ਅਨੁਸਾਰ ਹੀ ਚੋਣਾਂ ਕਰਾਈਆਂ ਜਾਣਗੀਆਂ।
ਉਂਝ
ਤੇ ਦੂਸਰਾ ਇਹ ਵੀ ਹੈ।
ਉਂਝ ਡਾਕਟਰ ਸਾਹਿਬ ਵਾਰਡਬੰਦੀ ਨੂੰ ਲੈ ਕੇ ਸਰਕਾਰ ਜਿੱਥੇ ਜਿੱਥੇ ਵੀ ਜਿਹੜੇ ਜਿਹੜੇ ਲੋਕਾਂ ਨੇ ਕੁਝ ਇਤਰਾਜ਼ ਪ੍ਰਗਟਾਏ ਵਾਰਡਬੰਦੀ ਨੂੰ ਲੈ ਕੇ, ਸਰਕਾਰ ਉਹਨਾਂ ਮਾਮਲਿਆਂ ਦੇ ਵਿੱਚ ਪਿਛਲੇ ਸਮੇਂ ਗੰਭੀਰ ਰਹੀ ਹੈ। ਉਂਝ ਹਾਲੇ ਵਾਰਡਬੰਦੀ ਦਾ ਮਾਮਲਾ ਵੀ ਪੂਰੀ ਤਰ੍ਹਾਂ ਸਿਰੇ ਨਹੀਂ ਚੜਿਆ, ਭਾਵੇਂ ਕਿ ਪਿਛਲੇ ਸਮੇਂ ਕਈ ਲਾਸਟ ਤਰੀਕਾਂ ਅਫਸਰਾਂ ਨੂੰ ਦਿੱਤੀਆਂ ਗਈਆਂ, ਕਈ ਇਸ ਸੰਬੰਧੀ ਬੈਠਕਾਂ ਵੀ ਹੁੰਦੀਆਂ ਰਹੀਆਂ, ਪਰੰਤੂ ਹਾਲੇ ਸ਼ਾਇਦ ਉਹ ਮਾਮਲਾ ਵੀ ਪੂਰੀ ਤਰ੍ਹਾਂ ਕੰਪਲੀਟ ਨਹੀਂ ਹੋਇਆ। ਸ਼ਾਇਦ ਹੁਣ ਕਿਉਂਕਿ ਜਿਵੇਂ ਸਰਕਾਰ ਨੇ ਤੇਜ਼ੀ ਫੜੀ ਹੈ, ਅਜਿਹਾ ਸਾਰੀਆਂ ਜਿਹੜੀਆਂ ਕਾਗਜ਼ੀ ਕਾਰਵਾਈਆਂ ਨੇ ਉਹ ਹੁਣ ਮੁਕੰਮਲ ਹੋਣ ਵੱਲ ਜ਼ਰੂਰ ਵਧਣਗੀਆਂ। ਜੀ ਡਾਕਟਰ ਸਾਹਿਬ।
ਕਿਉਂਕਿ ਭਿੰਡਰ ਸਾਹਿਬ, ਪਿਛਲੇ ਸਮੇਂ ਦੇ ਦੌਰਾਨ ਜਿਹੜਾ ਕਿ ਪੰਚਾਇਤੀ ਚੋਣਾਂ ਦੇ ਸੰਬੰਧ ਦੇ ਵਿੱਚ ਮਾਮਲਾ ਹਾਈ ਕੋਰਟ ਦੇ ਵਿੱਚ ਗਿਆ, ਉੱਥੇ ਕਾਫੀ ਇਹਦੇ ਬਾਰੇ ਰਿੜਕਿਆ ਵੀ ਗਿਆ ਤੇ ਹਾਈ ਕੋਰਟ ਵੱਲੋਂ ਵੀ ਇਹ ਹਦਾਇਤਾਂ ਹੋ ਰਹੀਆਂ ਨੇ ਵੀ ਪੰਚਾਇਤੀ ਚੋਣਾਂ ਕਦੋਂ ਕਰਾਈਆਂ ਜਾਣੀਆਂ ਨੇ, ਡੇਟ ਮੰਗੀ ਜਾ ਰਹੀ ਹੈ ਸਰ।
ਹੂੰ ਹਾਂ ਬਿਲਕੁਲ ਡਾਕਟਰ ਸਾਹਿਬ, ਤਾਂ ਹੀ ਤਾਂ ਸਰਕਾਰ ਬੜੇ ਫੂਕ ਫੂਕ ਕੇ ਕਦਮ ਧਰ ਰਹੀ ਹੈ ਇਸ ਮਾਮਲੇ ਦੇ ਵਿੱਚ। ਹਰ ਜਿਹੜੀ ਪ੍ਰਕਿਰਿਆ ਹੈ ਉਹਦੇ ਤੇ ਬੜਾ ਫੂਕ ਫੂਕ ਕੇ ਕਦਮ ਧਰਿਆ ਜਾ ਰਿਹਾ, ਕਿਉਂਕਿ ਪਹਿਲਾਂ ਇਹ ਮਾਮਲਾ ਹਾਈ ਕੋਰਟ ਦੇ ਵਿੱਚ ਸਰਕਾਰ ਜਵਾਬਦੇਹ ਹੋਈ, ਸਰਕਾਰ ਨੂੰ ਪਿੱਛੇ ਮੁੜਨਾ ਪਿਆ, ਕਿਉਂਕਿ ਪੰਚਾਇਤ ਯੂਨੀਅਨ ਜਿੱਥੇ ਹਾਈ ਕੋਰਟ ਦੇ ਵਿੱਚ ਸਰਕਾਰ ਦੇ ਬਰਾਬਰ ਜਾ ਖੜੀ ਸੀ, ਉੱਥੇ ਵਿਰੋਧੀ ਧਿਰਾਂ ਨੇ ਵੀ ਇਸ ਮਾਮਲੇ ਨੂੰ ਵੱਡੇ ਪੱਧਰ ਉੱਤੇ ਲਿਆ ਸੀ। ਸਰਕਾਰ ਦੀ ਕਾਫੀ ਕਿਰਕਰੀ ਕਹਿ ਲਈਏ ਕਿ ਉਸ ਸਮੇਂ ਹੋਈ ਸੀ। ਸਰਕਾਰ ਨਹੀਂ ਚਾਹੁੰਦੀ ਕਿ ਹੁਣ ਵੀ ਕੋਈ ਮਾਮਲਾ ਅਜਿਹਾ ਉਲਝਣਬਾਜ਼ੀ ਵਾਲਾ ਅੱਗੇ ਵਧੇ। ਜੀ ਡਾਕਟਰ ਸਾਹਿਬ।
ਇਸੇ ਕਰਕੇ ਜਿਹੜੀ ਚਿੱਠੀ Punjab ਸਰਕਾਰ ਨੇ ਜਾਰੀ ਕੀਤੀ ਹੈ, ਉਹਨੇ ਬਿਲਕੁਲ ਹੇਠਲੇ ਅਧਿਕਾਰੀਆਂ ਦੀ ਜ਼ਿੰਮੇਵਾਰੀ ਨਿਸ਼ਚਿਤ ਕਰਨ ਦੀ ਵੀ ਕੋਸ਼ਿਸ਼ ਕੀਤੀ ਹੈ ਵੀ ਉਹ ਪੂਰੀ ਸਪਸ਼ਟ ਰਾਏ, ਸਪਸ਼ਟ ਸੂਚਨਾ ਦੇਣ, ਨਾ ਕਿ ਇਹ ਹੋਵੇ ਕਿ ਉੱਪਰੋਂ ਸਰਕਾਰ ਨੇ ਠੂਸੀ ਗਈ ਹੈ।
ਹੂੰ
ਉਹ ਉਸ ਦੇ ਲਈ ਪੂਰੀ ਤਰ੍ਹਾਂ ਉਹਨਾਂ ਨੇ ਸਪਸ਼ਟ ਪੱਤਰ ਮੰਗਿਆ ਤੇ ਸਪਸ਼ਟ ਜਿਹੜੇ ਅਧਿਕਾਰੀ ਲਾਏ ਜਾਣੇ ਨੇ, ਪ੍ਰਬੰਧਕ ਲਾਏ ਜਾਣੇ ਨੇ, ਉਹਨਾਂ ਦੇ ਵੇਰਵੇ ਮੰਗੇ ਨੇ ਕਿ ਇਸ ਤਰ੍ਹਾਂ ਦੀ ਜਿਹੜੀ ਕਾਰਜ ਸ਼ੈਲੀ ਹੈ ਸਰਕਾਰ ਦੀ, ਇਹ ਪੂਰੀ ਤਰ੍ਹਾਂ ਇਸ ਤਰ੍ਹਾਂ ਲੱਗਦਾ ਵੀ ਆਪਣੇ ਆਪ ਨੂੰ ਪਾਰਦਰਸ਼ਤਾ ਦੇ ਨਾਲ ਸਰਕਾਰ ਇਸ ਦੇ ਕੰਮ ਦੇ ਵਿੱਚ ਨੇਪਰੇ ਚਾੜਨਾ ਚਾਹ ਰਹੀ ਹੈ ਤੇ ਕੋਈ ਆਪਣੇ ਉੱਪਰ ਇਸ ਤਰ੍ਹਾਂ ਦਾ ਅਕਸ ਨਹੀਂ ਉਠਾਉਣਾ ਚਾਹ ਰਹੀ।
ਬਿਲਕੁਲ ਡਾਕਟਰ ਸਾਹਿਬ, ਉੱਦਾਂ ਜਿਵੇਂ ਜਿਵੇਂ ਕਿ ਤੁਸੀਂ ਦੱਸਿਆ ਕਿ ਵੱਖ-ਵੱਖ ਸਮੇਂ ਜਿੱਥੇ ਜਿੱਥੇ ਸਹੁੰ ਚੁੱਕ ਸਮਾਗਮ ਹੋਏ, ਸ਼ਾਇਦ ਉਹ ਪਹਿਲੀ ਮੀਟਿੰਗ ਮੰਨ ਕੇ ਸਰਕਾਰ ਸਮਝ ਲਵੇਗੀ ਕਿ ਪੰਜ ਸਾਲ ਕਿਹੜੇ ਜ਼ਿਲ੍ਹੇ ਦੇ ਕਿਹੜੇ ਡਿਵੀਜ਼ਨ 'ਚ ਪੰਜ ਪੰਜ ਸਾਲ ਮੁਕੰਮਲ ਹੋਏ ਨੇ। ਉਂਝ ਅਕਸਰ ਹੀ ਜਿਹੜੀ ਸਟੇਟ ਗਵਰਨਮੈਂਟ ਹੈ ਉਹ ਇੱਕੋ ਹੁਕਮ ਦੇ ਵਿੱਚ ਹੀ ਪੰਚਾਇਤਾਂ ਨੂੰ ਬਹਾਲ ਕਰਦੀ ਹੈ ਜਾਂ ਭੰਗ ਕਰਦੀ, ਅਕਸਰ ਆਪਾਂ ਪਿਛਲੇ ਸਮੇਂ ਦੇਖਦੇ ਰਹੇ ਹਾਂ, ਤੇ ਹੁਣ ਵੀ ਸ਼ਾਇਦ ਅਜਿਹੀ ਤਰ੍ਹਾਂ ਦਾ ਹੀ ਕੋਈ ਹੁਕਮ ਸਰਕਾਰ ਵੱਲੋਂ ਆਏਗਾ ਭੰਗ ਹੋਣ ਸੰਬੰਧੀ, ਕਿਉਂਕਿ ਭਾਵੇਂ ਅੱਗੇ ਪਿੱਛੇ ਵੀ ਕੁਝ ਪੰਚਾਇਤਾਂ ਨੂੰ ਸਹੁੰ ਚੁੱਕ ਸਮਾਗਮ ਹੋਏ ਨੇ ਜਾਂ ਉਹਨਾਂ ਦੀਆਂ ਮੀਟਿੰਗਾਂ ਹੋਈਆਂ ਨੇ, ਪਰੰਤੂ ਸਰਕਾਰ ਇਸ ਸਾਰੇ ਮਾਮਲੇ ਨੂੰ ਇੱਕੋ ਹੁਕਮ ਦੇ ਵਿੱਚ ਲਵੇਗੀ, ਜਿਹੜੀ ਵਧੇਰੇ ਸੰਭਾਵਨਾ ਹੈ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਠੀਕ ਹੈ, ਹੁਕਮ ਜ਼ਰੂਰ ਇੱਕ ਹੋਏਗਾ, ਪਰੰਤੂ ਉਹਦੇ ਵਿੱਚ ਸਪੈਸੀਫਿਕ ਕੀਤਾ ਜਾਵੇਗਾ ਵੀ ਉਹਨਾਂ ਦੀ ਭੰਗ ਹੋਣ ਦੀ ਮਿਤੀ ਤੋਂ ਇਸ ਤਰ੍ਹਾਂ ਸਮਝਿਆ ਜਾਵੇਗਾ।
ਹੂੰ
ਇਸ ਲਈ ਕਲੀਅਰ ਜਿਸ ਤਰ੍ਹਾਂ ਪਰਫਾਰਮੇ ਦੀ ਪੱਤਰ ਦੀ ਜਿਹੜੀ ਇਬਾਰਤ ਹੈ ਇਹਦੇ ਤੋਂ ਲੱਗ ਰਿਹਾ ਹੈਗਾ, ਇਸ ਤਰ੍ਹਾਂ ਦਾ ਸਰਕਾਰ ਆਰਡਰ ਪਾਸ ਕਰੇਗੀ ਜਿਸ ਦੇ ਉੱਪਰ ਕੋਈ ਕਾਨੂੰਨੀ ਨੁਕਤਾ ਨਿਗਾਹ ਤੋਂ ਕੋਈ ਉਜ਼ਰ ਨਾ ਖੜਾ ਹੋ ਸਕੇ।
ਹੂੰ ਹੂੰ
ਭਿੰਡਰ ਸਾਹਿਬ।
ਬਿਲਕੁਲ ਡਾਕਟਰ ਸਾਹਿਬ, ਇਸ ਮਾਨ ਸਰਕਾਰ ਨੇ ਐਤਕੀ ਇੱਕ ਜਿਹੜੀ ਵੱਖਰੀ ਤਰ੍ਹਾਂ ਦੀ ਵੀ ਇੱਕ ਮੁੱਢਲੇ ਤੌਰ ਤੇ ਪਹਿਲਾਂ ਜਿਹੜੀ ਕਵਾਇਦ ਆਰੰਭੀ ਸੀ ਪੰਚਾਇਤੀ ਚੋਣਾਂ ਨੂੰ ਲੈ ਕੇ ਕਿ ਜਿਹੜੇ ਛੋਟੇ ਛੋਟੇ ਪਿੰਡ ਨੇ ਉਹ ਮਰਜ ਕਰ ਦਿੱਤੇ ਜਾਣਗੇ ਵੱਡੀਆਂ ਗ੍ਰਾਮ ਪੰਚਾਇਤਾਂ ਦੇ ਵਿੱਚ, ਜਿੱਥੇ ਛੋਟੀ ਛੋਟੀਆਂ ਪੰਚਾਇਤਾਂ ਪਿਛਲੇ ਸਮੇਂ ਬਣੀਆਂ ਸਨ। ਸ਼ਾਇਦ ਉਹ ਅਮਲ ਉਸ ਕਦਰ ਭਾਵੇਂ ਨਹੀਂ ਅੱਗੇ ਵਧਿਆ, ਪਰੰਤੂ ਇੱਕ ਗੱਲ ਜ਼ਰੂਰ ਸਾਫ਼ ਹੋਈ ਹੈ ਕਿ ਜਿਵੇਂ ਪਹਿਲਾਂ ਕੁਝ ਮੁਹੱਲਿਆਂ ਦੇ ਲੋਕ, ਕੁਝ ਡੇਰਿਆਂ ਦੇ ਲੋਕ ਫਾਈਲਾਂ ਤਿਆਰ ਕਰਕੇ ਸਰਕਾਰ ਵੱਲ ਵੱਧ ਉੱਠਦੇ ਸੀ ਕਿ ਸਾਡੀ ਨਵੀਂ ਪੰਚਾਇਤ, ਵੱਖਰੀ ਪੰਚਾਇਤ ਕੀਤੀ ਜਾਵੇ, ਅਜਿਹੀ ਸ਼ਾਇਦ ਐਤਕੀ ਘੱਟ ਜਿਹੜੀ ਲੋਕਾਂ ਨੂੰ ਮਤਲਬ ਤਵੱਕੋ ਦੇਣੀ ਪਈ ਹੈ, ਕਿਉਂਕਿ ਸਰਕਾਰ ਵੱਲੋਂ ਇੱਕ ਇਸ਼ਾਰਾ ਕਰ ਦਿੱਤਾ ਗਿਆ ਸੀ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅਜਿਹਾ ਪਹਿਲਾਂ ਇੱਕ ਹੁਕਮ ਵੀ ਕੀਤਾ ਸੀ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਬੇਸ਼ੱਕ ਇਹ ਤਾਂ ਹੈ ਸਰਕਾਰ ਦਾ ਇੱਕ ਪ੍ਰਕਿਰਿਆ, ਪ੍ਰਬੰਧਕੀ ਪੱਧਰ ਦੇ ਉੱਪਰ ਐਡਮਿਨਿਸਟ੍ਰੇਟਿਵ ਫੈਸਲੇ ਹੁੰਦੇ ਨੇ ਇਸ ਤਰ੍ਹਾਂ ਦਾ।
ਹੂੰ
ਜੇਕਰ ਸਰਕਾਰ ਨੇ ਚਾਹਿਆ ਵੀ ਇਸ ਤਰ੍ਹਾਂ ਦਾ ਕਰਨਾ, ਇਹਦੇ ਲਈ ਫਿਰ ਅਮਲ ਦੇ ਵਿੱਚ ਲਿਆਉਣ ਲਈ ਕਾਫੀ ਇੱਕ ਜਿਹੜੀ ਇੱਕ ਪ੍ਰਕਿਰਿਆ ਉਹ ਆਰੰਭਣੀ ਪਏਗੀ। ਵੈਸੇ ਵੀ ਉਂਝ ਜੇ ਦੇਖਿਆ ਜਾਵੇ ਤਾਂ ਭਿੰਡਰ ਸਾਹਿਬ, ਅੱਧ ਜਨਵਰੀ ਗਈ ਤੇ ਅਪ੍ਰੈਲ ਜਾਂ ਮਈ ਦੇ ਵਿੱਚ ਪਾਰਲੀਮੈਂਟ ਦੀਆਂ ਚੋਣਾਂ ਵੀ ਆ ਰਹੀਆਂ ਨੇਗੀਆਂ, ਉਹਨਾਂ ਦੀ ਵੀ ਮਿਆਦ ਪੁੱਗ ਰਹੀ ਹੈ।
ਹੂੰ ਹੂੰ
ਇਸ ਕਰਕੇ ਸੰਭਾਵਨਾਵਾਂ ਕਈ ਤਰ੍ਹਾਂ ਦੇ ਕਰਵਟ ਲੈਂਦੀਆਂ ਜਾਪਦੀਆਂ ਨੇ ਵੀ ਕੀ ਉਸ ਤੱਕ ਸਰਕਾਰ ਪੰਚਾਇਤੀ ਚੋਣਾਂ ਦੇ ਅਮਲ ਨੂੰ ਸਿਰੇ ਚਾੜ੍ਹ ਲਵੇਗੀ ਜਾਂ ਕਿ ਇਸ ਨੂੰ ਹਰੇ ਹੋਰ ਲਟਕਾਇਆ ਵੀ ਜਾਵੇਗਾ, ਇਹ ਵੀ ਸੰਭਾਵਨਾਵਾਂ ਲੱਗਦੀਆਂ ਨੇ। ਕਿਉਂਕਿ
ਹਾਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਪਰ ਜਿਵੇਂ ਸਰਕਾਰ ਨੇ ਅੱਜ ਤੇਜ਼ੀ ਫੜੀ, ਇੱਕ ਦਿਨ ਦੇ ਵਿੱਚ ਵਿੱਚ ਅਧਿਕਾਰੀਆਂ ਤੋਂ ਰਿਪੋਰਟ ਮੰਗੀ ਹੈ, ਸਾਰਾ ਕੁਝ ਮਤਲਬ ਸਰਕਾਰ ਨੂੰ ਕੱਲ ਤੱਕ ਪਹੁੰਚ ਚੁੱਕਾ ਹੋਏਗਾ, ਤਾਂ ਇਸ ਤੇਜ਼ੀ ਤੋਂ ਇੱਕ ਅਨੁਮਾਨ ਵੱਡੇ ਪੱਧਰ ਉੱਤੇ ਇਹ ਵੀ ਲੱਗ ਰਿਹਾ ਹੈ ਕਿ Punjab ਸਰਕਾਰ ਚਾਹੁੰਦੀ ਹੈ ਕਿ ਲੋਕ ਸਭਾ ਚੋਣ ਪਿੜ ਤੋਂ ਪਹਿਲਾਂ ਪਹਿਲਾਂ ਜਿਹੜੀ ਹੈ ਪੰਚਾਇਤੀ ਚੋਣਾਂ ਨੂੰ ਮੁਕੰਮਲ ਕਰ ਲਿਆ ਜਾਵੇ, ਤਾਂ ਕਿ ਜਿਹੜੀ ਸੱਤਾ ਧਿਰ ਉਹਦੀ ਪਾਰਟੀ ਪੰਚਾਇਤਾਂ ਤੱਕ ਵਧੀ ਹੋਈ ਮਹਿਸੂਸ ਹੋਵੇ, ਸਰਕਾਰ ਨੂੰ ਲੱਗੇ ਕਿ ਜਿਹੜਾ ਸਾਡਾ ਆਧਾਰ ਹੈ ਉਹ ਜਨ ਜਨ ਯਾਨੀ ਕਿ ਪਿੰਡ ਪਿੰਡ ਹੁਣ ਪਹੁੰਚ ਚੁੱਕਿਆ ਹੈ। ਹਾਲੇ ਤਾਂ ਇਹ ਜਿਹੜੀਆਂ ਪੰਚਾਇਤਾਂ ਨੇ ਡਾਕਟਰ ਸਾਹਿਬ, ਉਹ ਜਾਂ Congress ਪੱਧਰ ਦੀਆਂ ਨੇ ਜਾਂ ਉਹ ਅਕਾਲੀ ਦਲ ਦੀਆਂ ਨੇ। ਭਾਵੇਂ ਉਹ ਗੱਲ ਵੱਖਰੀ ਹੈ ਕਿ ਕੁਝ ਪੰਚਾਇਤਾਂ ਸਿੱਧੇ ਤੌਰ ਤੇ ਨਹੀਂ, ਅਸਿੱਧੇ ਤੌਰ ਤੇ ਸਰਕਾਰ ਦੇ ਨਾਲ ਜੁੜੀਆਂ ਨੇ। ਕੁਝ ਪੰਚਾਇਤਾਂ ਨੇ ਆਪਣੀ ਜਿਹੜੀ ਆ ਸਿਆਸੀ ਪੁਰਾਣੀਆਂ ਪਾਰਟੀਆਂ ਨੂੰ ਤਲਾਂਜਲੀ ਦੇ ਕੇ ਆਪ ਦੇ ਵਿੱਚ ਸ਼ਮੂਲੀਅਤ ਵੀ ਕੀਤੀ ਹੈ, ਪਰੰਤੂ ਮੋਟੇ ਤੌਰ ਤੇ ਠੱਪਾ ਹੁਣ ਤੱਕ ਪੰਚਾਇਤਾਂ ਉੱਤੇ ਇਹੀ ਹੈ ਕਿ ਜਾਂ ਤਾਂ ਉਹ Congress ਨਾਲ ਸੰਬੰਧਿਤ ਨੇ ਜਾਂ ਉਹ Congress ਨਾਲ। ਹੁਣ ਕਿਉਂਕਿ ਅਕਾਲੀ ਆਪ ਸਰਕਾਰ ਦੇ ਵਿੱਚ ਜਦੋਂ ਚੋਣਾਂ ਹੋਣਗੀਆਂ ਤਾਂ ਫਿਰ ਇਹ ਠੱਪਾ ਬਦਲੇਗਾ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਬੇਸ਼ੱਕ ਇਹ ਤਰਕ ਬਿਲਕੁਲ ਸਹੀ ਹੈ ਕਿ ਜੇਕਰ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਪੰਚਾਇਤੀ ਰਾਜ ਦਾ ਪ੍ਰਬੰਧ, ਪੰਚਾਇਤੀ ਚੋਣਾਂ ਮੁਕੰਮਲ ਹੋ ਜਾਂਦੀਆਂ ਨੇ ਤਾਂ ਸਰਕਾਰ ਨੂੰ ਇਹ ਬੜਾ ਵੱਡਾ ਕ੍ਰੈਡਿਟ ਵੀ ਮਿਲੇਗਾ, ਉਹਨੂੰ ਵੱਡਾ ਉਹਨੂੰ ਲਾਹਾ ਵੀ ਮਿਲੇਗਾ ਕਿ ਉੱਥੇ ਪੰਚਾਇਤਾਂ ਸਥਾਪਿਤ ਨੇ, ਪਿੰਡ ਪਿੰਡ ਦੇ ਵਿੱਚ ਇਕਾਈ ਹੈ।
ਹੂੰ
ਪਰੰਤੂ ਇਹਦਾ ਉਲਟਾ ਅਸਰ ਵੀ ਹੋ ਸਕਦਾ ਭਿੰਡਰ ਸਾਹਿਬ। ਕਈ ਵਾਰ ਇਸ ਤਰ੍ਹਾਂ ਦੀ ਜਦੋਂ ਆਪਣੀ ਮਨਮਰਜ਼ੀ ਦੇ ਜਾਂ ਪਿੰਡਾਂ ਦੇ ਵਿੱਚ ਧੜੇਬਾਜ਼ੀ ਹੁੰਦੀ ਹੈ, ਪਿੰਡ ਦੇ ਵਿੱਚ ਤਾਂ ਲੋਕਲ ਲੈਵਲ ਦੇ ਉੱਪਰ ਤਾਂ ਬਹੁਤ ਵੱਡੀ ਉਹ ਹੁੰਦੀ ਹੈ ਤੇ ਉੱਥੇ ਪਾਰਟੀ ਪੱਧਰ ਦੇ ਉੱਪਰ ਵੀ ਡੀਮਾਰਕੇਸ਼ਨ ਹੋਏਗੀ, ਕਈ ਕਾਫੀ ਕੁਝ ਹੋਏਗਾ। ਜਿਹੜੇ ਬੰਦਿਆਂ ਨੂੰ ਨਹੀਂ ਇਸ ਇਸ ਸਿਸਟਮ ਦੇ ਵਿੱਚ ਐਡਜਸਟ ਹੋ ਸਕਣਗੇ ਤੇ ਜਾਂ ਹਾਰ ਜਾਣਗੇ ਜਾਂ ਦੂਸਰੇ ਪਾਸੇ ਚਲੇ ਜਾਣਗੇ। ਇਸ ਨਾਲ ਤਾਂ ਵਿਰੋਧੀ ਧਿਰਾਂ ਨੂੰ ਵੀ ਲਾਭ ਹੋਣ ਦਾ ਅੰਦੇਸ਼ਾ ਵੀ ਹੈ ਤੇ ਇਹ ਸਰਕਾਰ ਨੂੰ ਉਲਟ ਵੀ ਹੋ ਸਕਦਾ। ਤੇ ਦੂਸਰਾ ਸਰਕਾਰ ਨੂੰ ਇਹ ਵੀ ਫਾਇਦੇ ਵਿੱਚ ਹੈ, ਜੇ ਪ੍ਰਬੰਧਕ ਲੱਗੇ ਹੋਏ ਨੇ ਤਾਂ ਤਾਂ ਉਹਨਾਂ ਦਾ ਸਿੱਧਾ ਡਾਇਰੈਕਟ ਸਰਕਾਰ ਤੇ ਕੰਟਰੋਲ ਦੇ ਅਧੀਨ ਨੇ ਕਿ ਇਹ ਸਾਰਾ ਪੰਚਾਇਤੀ ਪ੍ਰਬੰਧ ਹੀ ਉਹਨਾਂ ਦੇ ਅਧੀਨ ਹੈਗਾ। ਤੇ ਇਸ ਤਰ੍ਹਾਂ ਸਰਕਾਰ ਰਿਸਕ ਵੀ ਸੋਚ ਸਮਝ ਕੇ ਹੀ ਲਏਗੀ ਤਾਂ ਕਿ ਕਿਉਂਕਿ ਕਿਤੇ ਇਹਦਾ ਖਮਿਆਜਾ ਪਾਰਲੀਮੈਂਟ ਚੋਣਾਂ ਵਿੱਚ ਨਾ ਭੁਗਤਣਾ ਪੈ ਜਾਵੇ, ਕਿਉਂਕਿ ਪਿੰਡਾਂ ਦੇ ਵਿੱਚ ਜਦੋਂ ਇਸ ਤਰ੍ਹਾਂ ਦਾ ਸਿਸਟਮ ਚੱਲੇਗਾ ਤਾਂ ਧੜੇਬਾਜ਼ੀ ਵੀ ਉੱਭਰ ਕੇ ਸਾਹਮਣੇ ਆਏਗੀ।
ਹੂੰ ਹੂੰ ਹੂੰ
ਇਹਦੇ ਨਾਲ ਨਾਲ ਦੀ ਨਾਲ ਫਿਰ ਇਮੀਡੀਏਟ ਪਾਰਲੀਮੈਂਟ ਦੀ ਚੋਣ ਹੋਣੀ ਹੈ ਤੇ ਕਈ ਵਾਰ ਜਿਹੜਾ ਨਿਰਾਸ਼ ਤੱਤ ਹੁੰਦਾ ਉਹ ਇਕੱਠੇ ਹੋ ਜਾਂਦੇ ਨੇ ਸਾਰੇ ਵੀ ਹੁਣ ਆਪਾਂ ਸਬਕ ਸਿਖਾਈਏ ਸਰਕਾਰ ਨੂੰ, ਇਸ ਤਰ੍ਹਾਂ ਦਾ ਵੀ ਇਹ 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 ਵੀ ਕਈ ਵਾਰ ਦੇਖਣ ਨੂੰ ਮਿਲਿਆ।
ਹੂੰ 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 ਹੂੰ
ਤੇ ਜਿਹੜੇ ਸਿਆਸੀ ਮਾਹਰ ਨੇ ਉਹਨਾਂ ਦੀਆਂ ਗਿਣਤੀਆਂ ਮਿਣਤੀਆਂ ਇਹ ਵੀ ਕਹਿੰਦੇ ਨੇ ਵੀ ਸਰਕਾਰ ਇਸ ਤਰ੍ਹਾਂ ਦਾ ਜੋਖਮ ਕਈ ਵਾਰ ਨਹੀਂ ਲਏਗੀ। ਜੀ ਭਿੰਡਰ ਸਾਹਿਬ।
ਹੂੰ ਬਿਲਕੁਲ ਡਾਕਟਰ ਸਾਹਿਬ, ਤੁਹਾਡੇ ਕਹਿਣ ਦਾ ਭਾਵ ਕਿ ਜੇਕਰ ਸਿੱਧੀ ਚੋਣ ਹੁੰਦੀ ਹੈ ਸਰਪੰਚੀ ਦੀ ਤਾਂ ਜਿੰਨੇ ਸਰਪੰਚ ਉਮੀਦਵਾਰ ਖੜੇ ਹੋਣਗੇ ਉਹਨਾਂ ਦੇ ਵਿੱਚੋਂ ਜਿਹੜੀ ਧਿਰ ਜਿੱਤ ਗਈ ਤਾਂ ਉਹ ਆਟੋਮੈਟਿਕਲੀ ਹੁੰਦਾ ਕਿ ਉਹ ਸਰਕਾਰ ਦੀ ਹੈ। ਆਮ ਤੌਰ ਤੇ ਹੀ ਵੇਖਿਆ ਜਾਂਦਾ ਕਿ ਜਿਹੜੀ ਸੱਤਾ ਧਿਰ ਨਾਲ ਹੀ ਥੋੜਾ ਜਿਹਾ ਹੇਜ ਹੁੰਦਾ ਹੈ, ਤੇ ਜਿਹੜੀਆਂ ਹਾਰੀਆਂ ਧਿਰਾਂ ਨੇ ਉਹ ਸਰਕਾਰ ਦੇ ਖਿਲਾਫ ਭੁਗਤ ਸਕਦੀਆਂ ਨੇ, ਉਹਨਾਂ ਦਾ ਗੁੱਸਾ ਹੋਏਗਾ। ਪੰਚਾਇਤ ਜਿਹੜੀ ਲੋਕ ਸਭਾ ਚੋਣ ਪਿੜ ਦੇ ਵਿੱਚ ਤੁਹਾਡੀ ਗੱਲ ਬਿਲਕੁਲ ਠੀਕ ਹੈ ਕਿ ਸਰਕਾਰ ਲਈ ਕਈ ਵਾਰ ਜਿਹੜੇ ਕਾਰਨ ਨੇ ਉਹ ਖਤਰਨਾਕ ਵੀ ਬਣ ਕੇ ਸਾਹਮਣੇ ਵਿਖਾਈ ਦੇ ਸਕਦੇ ਨੇ। ਹੁਣ ਅੱਗੇ ਦੇਖੋ ਕਿ ਸਰਕਾਰ ਇਸ ਸਾਰੇ ਮਾਮਲੇ ਦੇ ਵਿੱਚ ਪੰਚਾਇਤੀ ਚੋਣਾਂ ਕਰਵਾਉਣ ਸੰਬੰਧੀ ਕਿਸ ਤਰ੍ਹਾਂ ਦਾ ਫੈਸਲਾ ਲੈਂਦੀ ਹੈ, ਕਦੋਂ ਹੋ ਸਕਦੀਆਂ ਨੇ ਇਹ, ਲੋਕ ਸਭਾ ਚੋਣਾਂ ਤੋਂ ਪਹਿਲਾਂ ਜਾਂ ਬਾਅਦ ਦੇ ਵਿੱਚ। ਪਰੰਤੂ ਦੂਜੇ ਬੰਨੇ ਜਿਹੜੀ ਇੱਕ ਆਪਾਂ ਦੁਬਾਰਾ ਫਿਰ ਜ਼ਿਕਰ ਕਰ ਰਹੇ ਹਾਂ ਕਿ ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਇੱਕ ਜਿਹੜੀ ਉਤਸ਼ਾਹਪੂਰਵਕ ਬੜੀ ਗੱਲ ਹੈ ਕਿ ਪੰਚਾਇਤੀ ਚੋਣਾਂ ਦਾ ਹੁਲੀਆ, ਕਹਿਣ ਦਾ ਭਾਵ ਕਿ ਸਿੱਧੀ ਸਰਪੰਚੀ ਦੀ ਚੋਣ ਹੋਏਗੀ ਜਾਂ ਪੰਚਾਂ ਦੇ ਥਰੂ, ਇਸ ਬਾਰੇ ਹਾਲੇ ਸਰਕਾਰ ਵੱਲੋਂ ਸਾਫ਼ ਨਹੀਂ ਕੀਤਾ ਗਿਆ। ਹੁਣ ਪਿਛਲੇ ਸਮੇਂ ਇੱਕ ਗੱਲ ਸਾਹਮਣੇ ਆਈ ਸੀ ਕਿ ਸਰਕਾਰ ਇਸ ਮਾਮਲੇ ਸੰਬੰਧੀ ਵਿਚਾਰ ਜ਼ਰੂਰ ਰਹੀ ਹੈ, ਹੁਣ ਉਹ ਵਿਚਾਰ ਕਿੱਥੇ ਖੜੀ ਹੈ ਡਾਕਟਰ ਸਾਹਿਬ ਦੱਸਿਓ ਕਿ ਇਹ ਸਾਰਾ ਮਾਮਲਾ ਕੀ ਹੈ?
ਭਿੰਡਰ ਸਾਹਿਬ, ਜਿਸ ਤਰ੍ਹਾਂ ਕਿ ਪੰਚਾਇਤਾਂ ਦੀ ਡਾਇਰੈਕਟ ਚੋਣ ਕਰਾਉਣ ਦਾ ਅਮਲ ਹੈ, ਸਰਕਾਰ ਦੇ ਵਿਚਾਰ ਅਧੀਨ ਹੈ ਵੀ ਸਰਪੰਚ ਸਿੱਧੇ ਹੋਣ ਜਾਂ ਇਨਡਾਇਰੈਕਟ ਹੋਣ, ਕਿਉਂਕਿ ਪਹਿਲਾਂ ਵੀ ਇਹ ਕਈ ਵਾਰ Punjab ਦੇ ਵਿੱਚ ਇਸ ਤਰ੍ਹਾਂ ਦੇ ਤਜਰਬੇ ਜਿਵੇਂ ਤੁਸੀਂ ਦੱਸਿਆ ਹੋ ਚੁੱਕੇ ਨੇਗੇ। ਪਰ ਇਹ ਇੱਕ ਪ੍ਰਕਿਰਿਆ ਹੈ, ਇਹਦੇ ਲਈ ਬਾਕਾਇਦਾ ਟਾਈਮ ਚਾਹੀਦਾ, ਓਨੇ ਸਮੇਂ ਦੇ ਵਿੱਚ ਨੋਟਿਸ ਜਾਣੇ ਨੇ, ਉਹਨਾਂ ਦੇ ਇਤਰਾਜ਼ ਵੀ ਲਏ ਜਾਣੇ ਨੇ, ਫੇਰ ਹੀ ਹੈ। ਤੇ ਦੂਸਰਾ ਜਿਸ ਤਰ੍ਹਾਂ ਕਿ ਵਾਰਡਬੰਦੀ ਦੇ ਵਿੱਚ ਵੀ ਇਹ ਇਹ ਵੀ ਪਿਛਲੇ ਸਾਲਾਂ ਦੇ ਵਿੱਚ ਹੀ ਤਜਰਬਾ ਹੋਇਆ। ਇਸ ਤੋਂ ਪਹਿਲਾਂ ਪਿੰਡਾਂ ਦੇ ਵਿੱਚ ਵਾਰਡਬੰਦੀ ਨਹੀਂ ਹੁੰਦੀ ਸੀ, ਸਿੱਧੀਆਂ ਹੀ ਪੰਚਾਇਤੀ ਮੈਂਬਰ ਜਿੱਥੋਂ ਮਰਜ਼ੀ ਚੁਣੇ ਜਾ ਸਕਦੇ ਸੀਗੇ, ਇਸ ਤਰ੍ਹਾਂ ਵੀ ਹੁੰਦਾ ਸੀਗਾ।
ਹੂੰ ਹੂੰ ਹਾਂ ਬਿਲਕੁਲ।
ਇਹਦੇ ਬਾਰੇ ਵੀ ਸ਼ਾਇਦ ਕੋਈ ਸਰਕਾਰ ਕੋਈ ਨਵੀਂ ਪਾਲਿਸੀ ਲਿਆਵੇ। ਤੇ ਦੂਸਰਾ ਜਿੱਥੋਂ ਤੱਕ ਲੱਗਦਾ ਹੈ ਭਿੰਡਰ ਸਾਹਿਬ ਬਈ ਜੇਕਰ ਪ੍ਰਬੰਧਕ ਲੱਗ ਜਾਂਦੇ ਨੇ ਤਾਂ ਉਹ ਆਮ ਆਦਮੀ ਪਾਰਟੀ ਉਹਦਾ ਲਾਹਾ ਲੈਣ ਦੀ ਕੋਸ਼ਿਸ਼ ਜ਼ਰੂਰ ਕਰੇਗੀ, ਕਿਉਂਕਿ ਜੇਕਰ ਪ੍ਰਬੰਧਕ ਲੱਗਦੇ ਨੇ ਉਹ ਸਰਕਾਰ ਦੇ ਜਵਾਬਦੇਹ ਹੋਣਗੇ, ਸਰਕਾਰ ਦੇ ਅਧਿਕਾਰ ਹਿੱਤ ਹੋਣਗੇ।
ਹੂੰ ਹਾਂ ਬਿਲਕੁਲ, ਜੇਕਰ ਪ੍ਰਬੰਧਕ ਕਾਰਜਸ਼ੀਲ ਹੁੰਦਾ ਤਾਂ ਉਹ ਪ੍ਰਬੰਧਕ ਹੀ ਇੱਕ ਕਿਸਮ ਦਾ ਸਰਪੰਚ ਬਣ ਕੇ ਉਸ ਪਿੰਡ 'ਚ ਵਿਚਰਨ ਕਰ ਸਕਦਾ ਹੈ ਤੇ ਸਰਕਾਰ ਨਾਲ ਇੱਕ ਕੜੀ ਦਾ ਰੂਪ ਵੀ ਉਹ ਕੰਮ ਦੇ ਸਕਦਾ।
ਤੇ
ਜੀ ਬਿਲਕੁਲ।
ਤੇ ਜਿਹੜੇ ਪਿੰਡ ਦੇ ਵਿੱਚ ਪਾਰਟੀ ਦੇ ਕਾਰਜਕਰਤਾ ਨੇ ਜਾਂ ਇਨਫਲੂਐਂਸ਼ੀਅਲ ਲੀਡਰ ਨੇ ਜਾਂ ਜੋ ਐਂਬੀਸ਼ੀਅਸ ਨੇ ਵੀ ਮੈਂ ਸਰਪੰਚ ਬਣਨਾ ਹੈ, ਉਹ ਪ੍ਰਬੰਧਕ ਦੇ ਰਾਹੀਂ ਆਪਣਾ ਸਾਰਾ ਕਾਰਜ ਕਰਾ ਸਕਣਗੇ।
ਹੂੰ
ਹੁਣ ਕਿਉਂਕਿ ਜਿਵੇਂ ਪੰਚਾਇਤਾਂ ਕੁਛ ਅਕਾਲੀ ਪੱਖੀ ਨੇ, ਕੁਛ Congress ਪੱਖੀ ਨੇ, ਉੱਥੇ ਉਹਨਾਂ ਨੂੰ ਨੇੜੇ ਨਹੀਂ ਫਟਕਣ ਦੇ ਰਹੇ, ਉਹ ਕਾਰਜ ਕਰਨ ਨਹੀਂ ਦੇ ਰਹੇ। ਫਿਰ ਜਦੋਂ ਪ੍ਰਬੰਧਕ ਹੋਵੇਗਾ ਤਾਂ ਸਿੱਧੇ ਤੌਰ ਤੇ ਉਹ ਵਿਅਕਤੀ ਇੰਟਰਵੈਂਸ਼ਨ ਕਰਨਗੇ ਇਸ ਕੰਮ ਦੇ ਲਈ, ਸਰਕਾਰ ਹੈ ਤੇ ਇਸ ਦਾ ਉਹ ਲਾਹਾ ਵੀ ਲੈ ਸਕਦੇ ਨੇ, ਇਸ ਤਰ੍ਹਾਂ ਆਪਣੇ ਆਪ ਨੂੰ ਕਾਡਰ ਨੂੰ ਮਜ਼ਬੂਤ ਵੀ ਕਰ ਸਕਦੇ ਨੇ।
ਹੂੰ ਬਿਲਕੁਲ ਡਾਕਟਰ ਸਾਹਿਬ, ਇਹ ਸਾਰੀ ਗੱਲ ਉਦੋਂ ਸਾਹਮਣੇ ਆਏਗੀ ਜਦੋਂ ਰਿਜ਼ਰਵੇਸ਼ਨ, ਕਹਿਣ ਦਾ ਭਾਵ ਕਿ ਕਿੰਨੀਆਂ ਸੀਟਾਂ ਸਰਪੰਚਾਂ ਲਈ ਰਿਜ਼ਰਵ ਰੱਖੀਆਂ ਜਾਣਗੀਆਂ, ਕਿੰਨੀਆਂ ਪੰਚਾਂ ਲਈ, ਉਹ ਸਾਰਾ ਮਾਮਲਾ ਜਦੋਂ ਸਰਕਾਰ ਵੱਲੋਂ ਕੋਈ ਨੋਟੀਫਾਈਡ ਹੁੰਦਾ ਹੈ ਤਾਂ ਗੱਲ ਬਿਲਕੁਲ ਹੀ ਕਲੀਅਰ ਹੋ ਜਾਏਗੀ ਕਿ ਇਹ ਸਰਕਾਰ ਦਾ ਇਰਾਦਾ ਕੀ ਹੈ, ਕਿਵੇਂ ਕਰਾਉਣੀ ਇਹ ਚੋਣ। ਜੀ ਡਾਕਟਰ ਸਾਹਿਬ।
ਭਿੰਡਰ ਸਾਹਿਬ, ਇਹ ਵੀ ਹੋ ਸਕਦਾ ਸਿਆਸੀ ਪੱਧਰ ਦੇ ਉੱਪਰ, ਕਿਉਂਕਿ ਜਿਸ ਤਰ੍ਹਾਂ ਦੀਆਂ ਗਿਣਤੀਆਂ ਮਿਣਤੀਆਂ ਚੱਲ ਰਹੀਆਂ ਨੇ, ਜਿਸ ਤਰ੍ਹਾਂ ਕਿ ਸਰਕਾਰ ਨੇ ਲਾਹਾ ਲੈਣਾ ਹੁੰਦਾ, ਸਰਕਾਰ ਆਪਣੀਆਂ ਸਕੀਮਾਂ ਨੂੰ ਲਾਗੂ ਕਰਦੀ ਹੈ ਤੇ ਉਹਦਾ ਅੱਗੇ ਚੋਣਾਂ ਦੇ ਵਿੱਚ ਲਾਹਾ ਲੈਣਾ, ਕਿਉਂਕਿ ਇਮੀਡੀਏਟ ਹੁਣ ਚੋਣ ਪਾਰਲੀਮੈਂਟ ਦੀ ਆ ਰਹੀ ਹੈ Punjab ਦੀ, ਜਿਹੜੀ ਪਾਰਲੀਮੈਂਟ ਦੀਆਂ ਚੋਣਾਂ ਨੇ ਇਹ ਵੀ ਬੜੀਆਂ ਪ੍ਰਭਾਵਸ਼ਾਲੀ ਹੋਣਗੀਆਂ, ਬੜੀਆਂ ਇਫੈਕਟਿਵ ਹੋਣਗੀਆਂ, ਇਹ ਵੀ ਦੇਖਣ ਵਾਲੀ ਗੱਲ ਹੋਏਗੀ। ਇਹ ਵੀ ਕਾਫੀ ਕੁਝ ਨੀਤੀਆਂ ਨੂੰ ਤੈਅ ਕਰਨਗੀਆਂ Punjab ਸਰਕਾਰ ਬਾਰੇ ਵੀ, ਕੇਂਦਰ ਸਰਕਾਰ ਬਾਰੇ ਵੀ, ਇਸ ਤਰ੍ਹਾਂ ਦੀ, ਕਿਉਂਕਿ ਵੱਡੀ ਵੱਡੀ ਗੱਲ ਹੈ।
ਹੂੰ
ਇਸ ਦੇ ਲਈ ਜਿੱਥੋਂ ਤੱਕ ਲੱਗਦਾ ਜਿਸ ਤਰ੍ਹਾਂ ਦੇ ਮਾਹਰਾਂ ਦੀਆਂ ਚਰਚਾ ਤੋਂ ਸਾਹਮਣੇ ਆਉਂਦਾ ਕਿ ਉਹ ਇਹ ਚਾਹੁੰਦੀ ਹੈ ਵੀ ਆਮ ਆਦਮੀ ਪਾਰਟੀ ਇਹ ਚਾਹੂਗੀ ਕਿ ਆਪਣੇ ਕਾਡਰਾਂ ਨੂੰ ਮਜ਼ਬੂਤ ਕਰੇ, ਆਪਣੇ ਵਰਕਰਾਂ ਨੂੰ ਉਤਸ਼ਾਹਤ ਕਰਨ ਦੇ ਲਈ ਇਹ ਦੇਖੇ ਕਿ ਉਹ ਪਾਰਲੀਮੈਂਟ ਚੋਣਾਂ ਦੇ ਵਿੱਚ ਕਿੰਨਾ
ਹੂੰ ਹਾਂ ਬਿਲਕੁਲ ਬਿਲਕੁਲ ਡਾਕਟਰ ਸਾਹਿਬ, ਇਹ ਸਰਕਾਰ ਕੋਲ ਇੱਕ ਮੌਕਾ ਹੈ, ਪ੍ਰਬੰਧਕ ਥਰੂ ਉਹ ਪਿੰਡਾਂ ਦੇ ਵਿੱਚ ਆਪਣਾ ਕਾਡਰ ਨੂੰ ਮਜ਼ਬੂਤੀ ਦੇ ਸਕਦੀ ਹੈ। ਬਿਲਕੁਲ ਜੀ ਡਾਕਟਰ ਸਾਹਿਬ।
ਪ੍ਰਬੰਧਕ ਲੱਗੇ ਹੋਣ ਦੇ ਨਾਂ ਤੇ ਉਹਨਾਂ ਦੇ ਅੱਗੇ ਇੱਕ ਇੱਛਾ ਹੋਏਗੀ, ਉਹਨਾਂ ਨੂੰ ਦਿਸੇਗੀ ਜਿਹੜੇ ਪਿੰਡਾਂ ਦੇ ਵਰਕਰ ਨੇਗੇ ਉਹ ਮੋਬਿਲਾਈਜ਼ ਹੋਣਗੇ, ਉਹਨਾਂ ਦਾ ਬਾਕਾਇਦਾ ਕੋਟਾ ਨਿਸ਼ਚਿਤ ਕਰਨਗੇ ਵੀ ਪਾਰਲੀਮੈਂਟ ਚੋਣਾਂ ਤੁਸੀਂ ਆਪਣੀ ਪਰਫਾਰਮੈਂਸ ਦਿਖਾਓ, ਫਿਰ ਤੁਹਾਨੂੰ ਇਸ ਤਰ੍ਹਾਂ ਦੀ ਪੰਚਾਇਤੀ ਪ੍ਰਬੰਧ ਦੇ ਵਿੱਚ ਮੈਂਬਰ ਦੇ ਬਣਾਉਣਾ ਕਿ ਸਰਪੰਚ ਬਣਾਉਣਾ, ਇਸ ਤਰ੍ਹਾਂ ਦੀ ਇਹ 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 ਵੀ ਸਟ੍ਰੈਟਜੀ ਬਣਾਈ ਜਾ ਸਕਦੀ ਹੈ ਜਿਹੜੀ ਤੋਂ ਸਰਕਾਰ ਲਾਹਾ ਲੈ ਸਕਦੀ।
ਹੂੰ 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 ਪਰ ਡਾਕਟਰ ਸਾਹਿਬ, ਇਹ ਮਾਮਲਾ ਜਿਵੇਂ ਕਿ ਤੁਸੀਂ ਕਹਿ ਰਹੇ ਹੋ ਵੀ ਕਿ ਜੇ ਡਿਲੇ ਹੋ ਕੇ ਪ੍ਰਬੰਧਕਾਂ ਨੂੰ ਸਮਾਂ ਦਿੱਤਾ ਜਾਂਦਾ ਹੈ ਕਿ ਉਹ ਆਪਣੀ ਕਾਰਜਸ਼ੀਲ ਹੋਣ, ਪਰੰਤੂ ਦੂਜੇ ਬੰਨੇ ਮਾਮਲਾ ਹਾਈ ਕੋਰਟ ਦੇ ਵਿੱਚ ਵੀ ਹੈ। ਸਰਕਾਰ ਹਾਈ ਕੋਰਟ ਕੋਲ ਵੀ ਹੁਣ ਜਵਾਬਦੇਹ ਹੈ ਕਿ ਕਦੋਂ ਪੰਚਾਇਤੀ ਚੋਣਾਂ ਕਰਵਾਉਣੀਆਂ ਨੇ। ਜੀ
ਕਿਉਂਕਿ ਭਿੰਡਰ ਸਾਹਿਬ, ਹਾਲ ਦੀ ਘੜੀ ਇਹ ਨਹੀਂ, ਇਹਦੇ ਵਾਸਤੇ ਕਈ ਕਈ ਵਾਰ ਪਤਾ ਕੀ ਹੁੰਦਾ ਜੀ, ਜਦੋਂ ਸਰਕਾਰ ਇਹ ਪ੍ਰੋਸੈਸ ਨੂੰ ਸ਼ੁਰੂ ਕਰਦੀ ਹੈ, ਉਹਦੇ ਵਿੱਚ ਕੋਈ ਨਾ ਕੋਈ ਖਾਮੀ ਰਹਿ ਜਾਂਦੀ ਹੈ, ਜਾਂ ਆਪਣੇ ਪੱਧਰ ਤੇ ਕੋਈ ਰਿਟ ਕਰਾ ਕੇ ਇਹਦੇ ਕਾਨੂੰਨੀ ਦਾਅ ਪੇਚ ਫਸ ਜਾਂਦੀ ਹੈ, ਜਾਂ ਵਿਰੋਧੀ ਧਿਰ ਵੱਲੋਂ ਹੁੰਦਾ।
ਹੂੰ ਹੂੰ ਹੂੰ
ਇਸ ਤਰ੍ਹਾਂ ਦੀਆਂ ਜਿਹੜੀਆਂ ਸੰਭਾਵਨਾਵਾਂ ਲੱਗ ਰਹੀਆਂ ਨੇ, ਇਹ ਪ੍ਰੋਸੈਸ ਤਾਂ ਚੱਲ ਪਿਆ ਠੀਕ ਹੈ, ਪਰੰਤੂ ਉਹਦੇ ਵਿੱਚ ਅਗਲੀ ਕਾਰਵਾਈ ਕਿਸ ਤਰ੍ਹਾਂ ਵੀ ਇਹਨੂੰ ਚੋਣਾਂ ਤੋਂ ਪਹਿਲਾਂ ਕਰਾਉਣਾ ਪਾਰਲੀਮੈਂਟ ਦੀਆਂ ਤੋਂ ਕਿ ਉਸ ਤੋਂ ਬਾਅਦ ਕਰਾਉਣਾ, ਇਹ ਨਿਸ਼ਚਿਤ ਕਰੇਗਾ ਸਰਕਾਰੀ ਨੀਤੀਆਂ ਦੇ ਉੱਪਰ ਵੀ ਤੇ ਵਿਰੋਧੀ ਧਿਰ ਦੀ ਨੀਤੀਆਂ ਦੇ ਉੱਪਰ ਵੀ।
ਹੂੰ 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 ਹੂੰ
ਇਹ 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 ਆਉਣ ਵਾਲੇ ਸਮੇਂ ਦੇ ਵਿੱਚ ਸਪਸ਼ਟ ਹੋ ਜਾਣਾ ਹੈਗਾ, ਜਦੋਂ ਪ੍ਰਬੰਧਕ ਲੱਗ ਜਾਣਗੇ ਫਿਰ ਇਹ ਕਾਰਵਾਈ ਕਿਸ ਤਰ੍ਹਾਂ ਕਿਸ ਪਾਸੇ ਨੂੰ ਜਾਂਦੀ ਹੈ, ਇਹ ਪਤਾ ਲੱਗਣਾ ਨਿਸ਼ਚਿਤ ਉਦੋਂ ਹੋਏਗਾ।
ਹੂੰ
ਜੀ ਪਿੰਡਰ ਸਾਹਿਬ।
ਹਾਂ ਬਿਲਕੁਲ ਡਾਕਟਰ ਸਾਹਿਬ, ਇਹ ਵੀ ਮੁਨਸਰ ਕਰਦਾ ਕਿ ਜਿਹੜੀਆਂ ਇਹ ਚੋਣਾਂ ਨੇ ਪੰਚਾਇਤੀ, ਕਿਉਂਕਿ ਇਸ ਤੋਂ ਪਹਿਲਾਂ ਜਿਹੜੀਆਂ ਦਾ ਭਾਵ ਕਿ ਨਗਰ ਪੰਚਾਇਤਾਂ ਦੀਆਂ, ਮਿਊਨਿਸਪੈਲਿਟੀ ਦੀਆਂ ਤੇ ਨਗਰ ਨਿਗਮਾਂ ਦੀਆਂ ਉਹ ਚੋਣਾਂ ਵੀ ਪੈਂਡਿੰਗ ਨੇ, ਕਿਉਂਕਿ ਨਗਰ ਨਿਗਮਾਂ ਦਾ ਮਾਮਲਾ ਵੀ ਪਿਛਲੇ ਸਮੇਂ ਹਾਈ ਕੋਰਟ ਦੇ ਵਿੱਚ ਹੈ। ਸਰਕਾਰ ਨੇ ਉਸ ਮਾਮਲੇ 'ਚ ਵੀ ਜਵਾਬਦੇਹ ਹੋਣਾ ਹੈ ਹਾਈ ਕੋਰਟ ਨੂੰ, ਕਿਉਂਕਿ ਉਹ ਵੀ ਚੋਣਾਂ ਪੈਂਡਿੰਗ ਨੇ। ਹੁਣ ਤਿੰਨੇ ਚਾਰੇ ਇਹ ਜਿਹੜੀਆਂ ਸਥਾਨਕ ਪੱਧਰ ਦੀਆਂ ਪੰਚਾਇਤੀ, ਮਿਊਨਿਸਪੈਲਿਟੀ ਜਾਂ ਨਗਰ ਨਿਗਮ ਦੀਆਂ ਚੋਣਾਂ ਸੰਬੰਧੀ ਸਰਕਾਰ ਨੂੰ ਵੱਡੇ ਮਤਲਬ ਇੱਕ ਮਿਸ਼ਨ ਨਾਲ, ਵੱਡੀ ਸਕੀਮ ਦੇ ਨਾਲ, ਵੱਡੇ ਯੋਜਨਾਬੰਦੀ ਦੇ ਨਾਲ ਇਹ ਫੈਸਲਾ ਲੈਣਾ ਪੈਣਾ ਹੈ। ਜੀ ਡਾਕਟਰ ਸਾਹਿਬ।
ਵਾਹ ਭਿੰਡਰ ਸਾਹਿਬ, ਇਹ ਪੂਰੀ ਤਰ੍ਹਾਂ ਸਟੈਪ ਬਾਈ ਸਟੈਪ ਸਰਕਾਰ ਇਸ ਵਾਰ ਕੋਈ ਇਸ ਤਰ੍ਹਾਂ ਦਾ ਛੱਡਣਾ ਨਹੀਂ ਚਾਹ ਰਹੀ। ਉਹ ਆਪਣੇ ਪੂਰੇ ਕਾਨੂੰਨੀ ਪੱਖ ਤੋਂ ਔਰ ਸਾਰੇ ਰਾਜਨੀਤਿਕ ਜਿਹੜੇ ਲਾਭ ਨੇ ਜਾਂ ਉਹਦੀਆਂ ਹਾਨੀਆਂ ਦੀ ਗਿਣਤੀ ਮਿਣਤੀ ਕਰਕੇ ਹੀ ਇਸ ਦਿਸ਼ਾ ਦੇ ਵਿੱਚ ਅੱਗੇ ਵਧੇਗੀ।
ਹੂੰ
ਚੋਣਾਂ ਤਾਂ ਦੇਖੋ ਕਰਾਉਣੀਆਂ ਹੀ ਕਰਾਉਣੀਆਂ ਨੇ, ਹੋਣੀਆਂ ਨੇ। ਉਹ ਇਹਦਾ ਇਹ ਹੈ ਵੀ ਦੇਖਣ ਦੇ ਲਈ ਬਈ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਕਰਾਉਣੀਆਂ ਨੇ ਕਿ ਪਾਰਲੀਮੈਂਟ ਚੋਣਾਂ ਤੋਂ ਬਾਅਦ ਹੋਣੀਆਂ ਨੇ।
ਹੂੰ
ਬੇਸ਼ੱਕ ਇੰਨੀ ਕਾਹਲੀ ਸਰਕਾਰ ਦੀ ਲੱਗ ਨਹੀਂ ਰਹੀ ਬਈ ਪੰਚਾਇਤੀ ਚੋਣਾਂ ਤੋਂ ਪਾਰਲੀਮੈਂਟ ਚੋਣਾਂ ਤੋਂ ਪਹਿਲਾਂ ਇਹ ਕਰਵਾ ਲਈਆਂ ਜਾਣ। ਜਿਸ ਤਰ੍ਹਾਂ ਸਰਕਾਰ ਲੱਗ ਰਹੀ ਹੈ ਵੀ ਆਪਣੀ ਕਾਰਜ ਨੂੰ ਪੂਰਾ ਕਰਨ ਦੇ ਵੱਲ ਅੱਗੇ ਵਧ ਰਹੇ ਨੇ, ਤੇ ਉਹ ਨਾਲ ਦੀ ਨਾਲ ਇਹਦਾ ਕੋਈ ਸਿਆਸੀ ਲਾਹਾ ਵੀ ਜੇ ਮਿਲ ਸਕਦਾ ਹੋਵੇ ਉਹ ਵੀ ਲੈਣ ਦੀ ਕੋਸ਼ਿਸ਼ ਕਰਨਗੀਆਂ, ਕਿਉਂਕਿ ਇਹ ਹੁੰਦਾ ਹੀ ਹੈ, ਹਰੇਕ ਪੋਲੀਟੀਕਲ ਪਾਰਟੀ ਚਾਹੁੰਦੀ ਹੈ ਵੀ ਮੈਨੂੰ ਇਹਦਾ ਸਿਆਸੀ ਲਾਹਾ ਜ਼ਰੂਰ ਮਿਲੇ।
ਬਿਲਕੁਲ ਬਿਲਕੁਲ ਹੂੰ
ਜੀ ਭਿੰਡਰ ਸਾਹਿਬ,
ਬਿਲਕੁਲ, ਹਰ ਸਰਕਾਰ ਦੀ ਇੱਛਾ ਹੁੰਦੀ ਹੈ ਕਿ ਹਰ ਪੁਆਇੰਟ ਉੱਤੇ, ਹਰ ਕਦਮ ਉੱਤੇ ਕੋਈ ਸਿਆਸੀ ਲਾਹਾ ਮਿਲ ਸਕੇ। ਹੁਣ ਅੱਗੇ ਵੇਖਣਾ ਹੋਵੇਗਾ ਕਿ ਜਿਹੜਾ ਪੰਚਾਇਤੀ ਚੋਣਾਂ ਦਾ ਪਿੜ, ਜਿਹੜਾ ਸਥਾਨਕ ਪੱਧਰ ਦੀਆਂ ਸਥਾਨਕ ਸਰਕਾਰਾਂ ਦੀਆਂ ਚੋਣਾਂ ਦਾ ਪਿੜ ਹੈ, ਉਹ ਸਰਕਾਰ ਅਗਲੇ ਸਮੇਂ ਕਿਸ ਤਰ੍ਹਾਂ ਦਾ ਮਾਮਲਾ ਵਿਉਂਤਦੀ ਹੈ, ਤਰੀਕਾਂ ਦਾ ਐਲਾਨ ਕਦੋਂ ਹੁੰਦਾ, ਇਹ ਚੋਣਾਂ ਕਦੋਂ ਹੁੰਦੀਆਂ ਨੇ, ਸਰਕਾਰ ਦਾ ਜਿਹੜਾ ਹੈ ਸਿਆਸੀ ਮਕਸਦ ਉਹ ਕਿਵੇਂ ਪੂਰਾ ਹੋ ਸਕਦਾ ਇਸ ਸਾਰੇ ਮਾਮਲੇ ਦੇ ਵਿੱਚ। ਤੇ ਸਥਾਨਕ ਪੱਧਰ ਦੀਆਂ ਇਹਨਾਂ ਚੋਣਾਂ ਉੱਤੇ ਜਿਹੜੀ ਗੱਲਬਾਤ ਕੀਤੀ ਡਾਕਟਰ ਸਾਹਿਬ, ਤੁਸੀਂ ਚੈਨਲ e-Mission Punjabi ਲਈ ਆਪਣਾ ਸਮਾਂ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ।
ਬਹੁਤ ਬਹੁਤ ਸ਼ੁਕਰੀਆ ਜੀ। ਸਤਿ ਸ਼੍ਰੀ ਅਕਾਲ।
E mission Punjabi.